ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਕਾਰ ਸੇਵਾ ਪਵਿੱਤਰ ਬੁੱਢਾ ਦਰਿਆ ਆਪ ਗੁਰਸੰਗਤ ਦੇ ਸਹਿਯੋਗ ਨਾਲ ਸੰਤ ਸੀਚੇਵਾਲ ਜੀ ਦੀ ਅਗਵਾਈ ਦੇ ਵਿੱਚ ਲਗਾਤਾਰ ਜਾਰੀ ਹੈ। ਇਹ ਕੋਈ ਇੱਕ ਜਾਂ ਦੋ ਦਿਨ ਦਾ ਕੰਮ ਨਹੀਂ ਹੈ, ਇੱਕ ਲੰਬੇ ਸਮੇਂ ਲਈ ਚੱਲਣ ਵਾਲੀ ਮੁਹਿੰਮ ਹੈ। ਜਦ ਤੱਕ ਬੁੱਢਾ ਦਰਿਆ ਪੂਰੀ ਤਰ੍ਹਾਂ ਪਵਿੱਤਰ ਸਾਫ਼ ਨਹੀਂ ਵਗਦਾ, ਇਹਦਾ ਸੁੰਦਰੀਕਰਨ ਨਹੀਂ ਹੋ ਜਾਂਦਾ। ਸੋ ਇਹ ਬੁੱਢੇ ਦਰਿਆ ਦੇ ਕੰਢੇ 'ਤੇ ਜਿੱਥੇ ਘਾਟ ਬਣੇ ਨੇ ਸ਼ਹਿਰ ਦੀ ਐਂਟਰੀ ਦੇ ਉੱਪਰ, ਉੱਥੇ ਰਸਤੇ ਦੇ ਉੱਪਰ ਇੱਟ ਲਗਾਈ ਜਾ ਰਹੀ ਹੈ, ਜਿੱਥੇ ਸੰਗਤਾਂ ਨੇ ਆਉਣਾ, ਪ੍ਰਸ਼ਾਦਾ ਪਾਣੀ ਛਕਣਾ। ਅਤੇ ਨਾਲ ਦੀ ਨਾਲ ਬੁੱਢੇ ਦਰਿਆ ਦੇ ਵਿੱਚੋਂ ਜੋ ਗਾਰ ਕੱਢਣ ਦਾ ਕੰਮ ਹੈ, ਉਹ ਵੀ ਲਗਾਤਾਰ ਚੱਲ ਰਿਹਾ ਹੈ। ਮਸ਼ੀਨਾਂ ਲਗਾਤਾਰ ਚੱਲ ਰਹੀਆਂ ਨੇ। ਪੈਰੇ ਡਾਇਰੀਆਂ ਦੇ ਜਾਂ ਇੰਡਸਟਰੀ ਦੇ ਜਾਂ ਹੋਰ ਕੋਈ ਵੀ ਗੰਦਾ ਪਾਣੀ ਹੈ, ਉਹ ਬੰਦ ਹੋਣ, ਉਹਦੇ ਲਈ ਹਰ ਤਰ੍ਹਾਂ ਦੇ ਯਤਨ ਜਾਰੀ ਹੈ ਜਦ ਤੱਕ ਬੁੱਢਾ ਦਰਿਆ ਸਾਫ਼ ਨਹੀਂ ਵਗਦਾ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਸ਼ੁਰੂਆਤ ਦੇ ਵਿੱਚ ਬਹੁਤ ਚੰਗੇ ਨਤੀਜੇ ਮਿਲੇ ਨੇ। ਸ਼ਹਿਰ ਦਾ ਸੌ ਐਮ ਐਲ ਡੀ ਤੋਂ ਵਧੇਰੇ ਪਾਣੀ ਇਹਦੇ ਵਿੱਚ ਗੰਦਾ ਪੈਣੋਂ ਬੰਦ ਹੋਇਆ। ਬਹੁਤ ਸਾਰੀਆਂ ਡੈਰੀਆਂ ਦਾ, ਪਿੰਡਾਂ ਦਾ, ਕਲੋਨੀਆਂ ਦਾ ਗੰਦਾ ਪਾਣੀ ਪੈਣੋਂ ਬੰਦ ਹੋਇਆ, ਜਿਹਦਾ ਪ੍ਰਤੱਖ ਪ੍ਰਭਾਵ ਵੀ ਦਿਸ ਰਿਹਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੁੱਢਾ ਦਰਿਆ ਪਵਿੱਤਰ ਸਾਫ਼ ਹੋ ਕੇ ਵਗੇਗਾ। ਆਪ ਸਭ ਦੇ ਸਹਿਯੋਗ ਦੀ ਬੇਹੱਦ ਲੋੜ ਹੈ।